ਆਪਾਂ ਤਾਂ ਗੱਲ ਪੱਤਰਕਾਰ ਦੇ ਤੌਰ ਤੇ ਪੁੱਛਣ ਜਾਣੀ ਹੈ, ਗੱਲ ਦੱਸ ਕੀ ਹੈ, ਤੇਰਾ ਹੱਲ ਕਰੀਏ।
ਉਹ ਨਹੀਂ,
ਇੱਧਰ ਆ ਮੇਰੇ ਵੱਲ ਕਰ ਲਿਓ ਯਾਰ। ਆ ਉੱਪਰ ਜਾ ਕੇ
ਉਹ ਡਿੱਕੇ ਘਰੇ ਰੱਖ।
ਆ ਤਸਵੀਰ ਆ ਪਾਈ ਹੋਈ ਆ।
ਉਹ ਲਾਉਂਦਾ ਤੀਰ ਜਿਹਾ ਤਾਂ ਸੂਰਜ ਨੇ ਬਣਾਇਆ ਜਿਹੜਾ ਉਹ ਲਾਉਂਦਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਐਡਾ ਜਾਦੂਗਰ ਹੈ।
ਹਾਂ, ਚੜਾਈ ਲਗਭਗ 200 250 ਫੁੱਟ ਦੱਸੀ ਜਾ ਰਹੀ ਹੈ। ਅਸੀਂ ਗੱਲ ਕਰਾਂਗੇ, tower ਦੇ ਉੱਪਰ ਇੱਕ ਬੰਦਾ ਚੜਿਆ ਆ, ਕੀ ਕਾਰਨ ਹੈ ਇਹਦਾ ਹਾਲੇ ਪਤਾ ਨਹੀਂ ਲੱਗ ਸਕਿਆ, ਪਰ ਉਸ ਨੂੰ ਉਤਾਰਨ ਵਾਸਤੇ ਸਾਡੇ ਸੀਨੀਅਰ ਪੱਤਰਕਾਰ ਵੀ ਹੈਗੇ ਹੈ ਵਰਿੰਦਰਪਾਲ ਸਿੰਘ ਜੀ, ਅਸੀਂ ਉਹਨਾਂ ਨਾਲ ਗੱਲ ਕਰਾਂਗੇ।
tower ਦੇ ਉੱਤੇ ਚੜੇ ਸ਼ਖਸ ਕੋਲੇ ਜਾਣ ਦੀ ਕੋਸ਼ਿਸ਼, ਗੱਲ ਸੁਣਦੇ ਆ ਕੀ ਪਰਿਵਾਰ ਦੀ ਦਿੱਕਤ ਆ, ਕਿਉਂਕਿ ਵੀਰ ਹੀ ਦੱਸ ਸਕਦਾ ਜਿਹੜੀ ਸਿਚੁਏਸ਼ਨ ਉਹਦੇ ਨਾਲ ਹੋਈ ਆ। ਤੇ tower ਦੇ ਉੱਤੇ ਚੜ੍ਹ ਕੇ ਵੀਰ ਨਾਲ ਗੱਲਬਾਤ ਕਰਾਂਗੇ। ਵੀਰ ਕੀ ਕਹਿਣਾ ਚਾਹੁੰਦਾ, ਕਿਉਂ ਚੜਿਆ, ਸੱਚ ਪਤਾ ਲੱਗੂਗਾ ਲੋਕਾਂ ਨੂੰ। ਨੀਚੇ ਸਾਰੇ ਝੂਠ ਮਾਰੀ ਜਾਂਦੇ ਆ, ਐ ਵਾ ਐ ਵਾ, ਤੂੰ ਹੀ ਸੱਚ ਦੱਸੂਗਾ ਭਰਾਵਾ। ਇੱਥੇ ਹੀ ਰੁਕ ਜਾਣਾ, ਥੋੜਾ ਉੱਪਰ ਆਇਆ, ਇੱਥੇ ਢੋ ਲੱਗ ਜੂਗਾ। ਥੋੜਾ ਉੱਪਰ ਆਇਆ, ਢੋ ਲੱਗ ਜੂਗਾ। ਆ ਜਾ ਭਰਾ। ਵੀਰ ਖੁਦ ਆ ਰਿਹਾ ਨੀਚੇ ਦੱਸਣ ਲਈ ਕੀ ਹੋਇਆ, ਸੱਚ ਦੱਸਣ ਆ ਰਿਹਾ, ਕਿਉਂਕਿ ਨੀਚੇ ਸਾਰਾ ਝੂਠ ਚੱਲ ਰਿਹਾ। ਤੇ ਵੀਰ ਨੂੰ ਪਤਾ ਹੋਊਗਾ ਕੀ ਕਰਨਾ, ਕੀ ਕਹਿਣਾ ਚਾਹੁੰਦਾ ਵੀਰ। ਵਿਆਹ ਮੀਡੀਆ ਵਾਲਾ ਵੀਰ ਭਰਾਵਾ, ਮੈਨੂੰ
ਇੱਕ ਸਟੈਂਡ ਤੇ ਉਤਰ ਕੇ ਵਿਖਾਊਂਗਾ।
ਅੱਛਾ
ਹਾਂ, ਇਹ ਦਮ ਹੋਣਾ ਚਾਹੀਦਾ ਬੰਦੇ ਦੇ ਵਿੱਚ।
ਅੱਛਾ, ਮੈਂ ਗਲਤ ਚੜ ਰਿਹਾ ਸੀ।
ਤੁਸੀਂ ਤਾਂ ਐ ਕਰੀਏ ਨਾ, ਐ ਨਹੀਂ ਹੁੰਦਾ। ਇੱਧਰ ਵੇਖ, ਐ ਆਈਦਾ, ਐ ਚੜੀਦਾ ਹੁੰਦਾ, ਐ ਚੜੀਦਾ।
ਅੱਛਾ, ਪਿੱਛੇ ਢੋਲ ਆ ਗਏ।
ਐ ਵੇਖ ਇੱਧਰ, ਐ ਚੜੀਦਾ, ਢੋ ਲਾ ਕੇ ਵੀ ਨਹੀਂ ਚੜੀਦਾ। ਇੱਧਰ ਵੇਖ, ਐ ਚੜੀਦਾ।
ਤੇ ਨੀਚੇ ਆਉਣ ਲੱਗੇ ਔਖਾ ਹੁੰਦਾ ਬੰਦਾ,
ਆ ਲੈ।
ਤੇ ਨੀਚੇ ਆਉਣ ਲੱਗੇ ਤਾਂ ਔਖਾ ਹੁੰਦਾ।
ਜਮਾਂ ਨੀ ਔਖਾ ਹੁੰਦਾ, ਉਵੇਂ ਹੀ ਆਈਦਾ।
ਮੈਂ ਗਲਤ ਫੜ ਰਿਹਾ ਸੀ, ਮੈਂ ਦੋ ਦੋ ਪੌੜੀਆਂ ਫੜ ਰਿਹਾ ਸੀ।
ਪਰ ਪਤਾ ਕੀ ਹੈ, ਤੁਸੀਂ ਗਲਤ ਨਾ,
ਹਾਂਜੀ ਹਾਂਜੀ
ਤੁਹਾਡੇ ਬੈਲਟ ਲੱਗੀ ਹੈ, ਮੈਨੂੰ ਪਤਾ।
ਹਾਂਜੀ।
ਮੈਂ ਇੱਕ ਸਕਿੰਟ ਵਿੱਚ ਤੁਹਾਡੀ ਬੈਲਟ
ਨਹੀਂ, ਮੇਰੀ ਬੇਨਤੀ ਸੁਣੋ, ਜਿਹੜਾ
ਸਟੈਂਡ ਦੇ ਵਿੱਚ ਤੁਹਾਡੀ ਬੈਲਟ ਵੀ ਪੜ ਦੂੰਗਾ, ਤੁਹਾਨੂੰ ਥੱਲੇ ਵੀ ਸੁੱਟ ਸਕਦਾ।
ਸੁੱਟ ਸਕਦੇ ਹੋ, ਪਰ ਮੈਂ ਨਾ ਸੱਚ ਸੁਣਨ ਆਇਆ। ਦੇਖ ਲਾ, ਤੂੰ ਵੀ ਬੱਚਿਆਂ ਵਾਲਾ ਤੇ ਮੈਂ ਵੀ ਬੱਚਿਆਂ ਵਾਲਾ ਹੈਗਾ ਨਾ।
ਹਾਂ,
ਮੈਂ ਸੱਚ ਸੁਣਨ ਆਇਆ। ਮੈਂ ਖੜਾ ਨਾ ਨੀਚੇ, ਕੱਲਾ ਖੜਾ ਨਾ, ਕੋਈ ਆਇਆ ਨੀਚੇ ਹੋਰ ਪੱਤਰਕਾਰ?
ਕੋਈ ਬੰਦਾ ਉਹ ਵੇਲਾ ਥੱਲੇ ਬੰਦਾ ਉਹ ਵੀ ਆਉਣ ਲੱਗਿਆ ਥੱਲੋਂ ਬੰਦਾ,
ਕੋਈ ਆਇਆ? ਸੱਚੀ ਦੱਸ, ਕੋਈ ਆਇਆ? ਕੋਈ ਆਇਆ ਹੋਰ? ਮੈਂ ਕਿਹੜਾ ਉਹਨੂੰ ਪਤਾ ਕੈਮਰਾ ਫੜਾਣਾ ਸੀ ਮੈਂ, ਪਰ ਹੁਣ ਮੈਂ ਤੂੰ ਕਿਹਾ ਕੱਲਾ ਜੀ ਮੈਂ
ਉਹ ਬੰਦਾ ਥੱਲੋਂ ਆਉਣ ਲੱਗਿਆ।
ਆਲ ਕਿੱਥੇ ਆ?
ਐ ਇੱਥੋਂ ਵੇਖ ਲਓ,
ਹੈਲੋ, ਤੂੰ ਨਹੀਂ ਆਣਾ? ਆਏ ਗਾ।
ਹੁਣ ਵੇਖੀ, ਇਹ ਐ ਕਰਕੇ ਐ ਹੱਥ ਛੱਡਦਾ,
ਹਾਂ, ਨਹੀਂ ਨਹੀਂ, ਇਹ ਗੱਲ ਸੁਣ, ਮੇਰੀ ਮਿਹਨਤ ਪੱਲੇ ਪਾਣੀ ਹੈ।
ਇਹ ਐ ਪਹਿਲਾਂ ਐ ਦੱਸੋ, ਜੇ ਐ ਹੱਥ ਛੱਡਦਾ ਤੇ ਕਿੱਥੋਂ ਤੱਕ ਜਾਊਗਾ?
ਨਹੀਂ, ਹਾਂ, ਬਹੁਤ ਦੂਰ ਤੱਕ। ਇੱਕ ਮੇਰੀ ਗੱਲ ਸੁਣ।
ਕਿੱਥੋਂ ਤੱਕ ਜਾਊਗਾ?
ਨਹੀਂ ਨਹੀਂ, ਮੇਰੀ ਗੱਲ ਸੁਣ ਭਰਾ, ਇੱਕ ਮੇਰੀ ਵੀ ਸੱਚੀ ਦਿਲ ਤੇ ਹੱਥ ਰੱਖ ਕੇ ਦੱਸੀ, ਤੂੰ ਵੀ ਮੇਰੇ ਵਰਗਾ ਹੀ ਆ। ਜੇ ਵਾਕਈ ਰੱਬ ਨੂੰ ਮੰਨਦਾ ਵੀ ਹੈਗਾ ਰੱਬ, ਠੀਕ ਹੈ ਨਾ, ਤੇ ਸੱਚੀ ਇੱਕ ਗੱਲ ਮੈਨੂੰ ਇਹ ਦੱਸੀ ਬਈ ਜਿਹੜਾ ਆਹ ਮੈਂ ਆਇਆ ਉੱਤੇ ਵਜ੍ਹਾ ਨਾਲ ਆਇਆ ਨਾ, ਕੱਲਾ ਕੱਲਾ ਹੀ ਆਇਆ ਨਾ, ਠੀਕ ਹੈ ਨਾ?
ਆਏਗਾ
ਉਹ ਬਾਤ ਕੈਮਰਾ ਫੜਨ ਵਾਸਤੇ ਮੇਰੇ ਹੱਥ ਚੜਨ ਲੱਗ, ਮੈਨੂੰ ਨਹੀਂ ਪ੍ਰੈਕਟਿਸ, ਤੂੰ ਦੱਸਿਆ। ਹੁਣ ਮੈਂ ਦੋ ਦੋ ਤਿੰਨ ਤਿੰਨ ਫੜਦਾ ਸੀ, ਉਹ ਸਾਹ ਚੜਦਾ ਸੀ, ਜ਼ੋਰ ਲੱਗਦਾ ਸੀ। ਤੂੰ ਮੈਂ ਦੇਖਿਆ ਤੂੰ ਕੱਲੀ ਕੱਲੀ ਫੜਦਾ ਪਿਆ, ਮੈਂ ਤਿੰਨ ਤਿੰਨ ਉੱਪਰ ਚੜਨ ਦੀ ਮਾਰੇ ਗਲਤ ਫੜੀ ਜਾਂਦਾ, ਉਹ ਜ਼ੋਰ ਜ਼ਿਆਦਾ ਲੱਗਦਾ ਸੀ। ਤਾਂ
ਤੁਸੀਂ ਐ ਵੇਖੋ,
ਕੀ ਗੱਲ ਕੀ ਹੋਈ ਵੀਰ?
ਗੱਲ ਕੋਈ ਵੀ ਨਹੀਂ, ਆਪਾਂ ਇਹ ਚੀਜ਼ ਚਾਹੁੰਦੇ ਹਾਂ,
ਹਾਂਜੀ,
ਆਪਾਂ ਇਹ ਚੀਜ਼ ਚਾਹੁੰਦੇ ਹਾਂ। ਦੇਖੋ ਵੀ ਜਿਹੜਾ ਕਾਣਾ, ਜਿਹੜਾ ਕਾਨੂੰਨ ਕੀਤਾ ਹੋਇਆ ਨਾ ਇਹਨੇ ਲਾਗੂ, ਇਹ ਗਲਤ।
ਹਾਂ, ਕਾਲਾ ਕਾਨੂੰਨ
ਹਾਂ,
ਕਿਨੇ? ਮੋਦੀ ਨੇ?
ਮੋਦੀ ਨੇ ਇਹ ਗਲਤ ਕੀਤਾ ਹੋਇਆ।
ਹਾਂਜੀ, ਪਿੱਛੇ ਹੋਇਆ ਥੋੜਾ ਜਿਹਾ, ਮੈਂ ਥੋੜਾ ਨੀਚੇ ਆਇਆ ਵੀਰ, ਇੱਕ ਇੱਕ ਪੌੜੀ ਨੀਚੇ ਆਇਆ ਵੀਰ।
ਇਹ
ਮੇਰੇ ਨਾ ਹੱਥ ਉੱਤੇ ਗਲਤ ਚੜਿਆ ਨਾ, ਮੇਰੇ ਹੱਥ ਨਾ ਥੋੜੇ।
ਕਾਨੂੰਨ ਗਲਤ ਕੀਤਾ ਹੋਇਆ। ਮੈਂ ਵੀ ਡਰਾਈਵਰ ਭਾ।
ਅੱਛਾ, ਹਾਂ, ਮੈਨੂੰ ਦੱਸਿਆ ਡਰਾਈਵਰੀ ਕਰਦੇ ਹੋ ਤੁਸੀਂ।
ਹਾਂ, ਤੇ ਮੇਰੀ ਗੱਲ ਸੁਣੋ,
ਡਰਾਈਵਰ ਬੰਦਾ ਜਿੰਨਾ ਸੱਚਾ ਹੁੰਦਾ, ਗੱਡੀਆਂ ਬਚਾ ਕੇ ਚੱਲਦਾ, ਕਾਨੂੰਨ ਜਿਹੜਾ ਚੜਕ ਕੀਤਾ ਵਾ।
ਅਸੀਂ ਨਾ ਇਹ ਚੀਜ਼ ਜੇ ਕੀੜਾ ਤੁਰਿਆ ਜਾਂਦਾ ਕੀੜਾ, ਅਸੀਂ ਇਹ ਕਹਿੰਦੇ ਉਹਦੇ ਉੱਤੇ ਵੀ ਨਾ ਚੜੇ ਗੱਡੀ,
ਹਾਂ ਹਾਂ ਹਾਂ, ਅੱਛਾ,
ਉਹਨੂੰ ਵੀ ਬਚਾਉਂਦੇ ਆ।
ਠੀਕ ਹੈ।
ਸਾਡਾ ਐਕਸੀਡੈਂਟ ਹੋ ਜਾਂਦਾ ਉਹਦੇ ਵਜ੍ਹਾ ਵਿੱਚ ਵੀ ਇੱਕ ਚੀਜ਼ ਬਚਾਉਣ ਪਿੱਛੇ।
ਅੱਛਾ, ਸਹੀ ਆ ਬਈ। ਇਹ ਗੱਲ ਵੀ ਗਲਤ ਆ ਵੀ ਜਿੰਨਾ ਛੋਟੀ ਗੱਡੀ ਵਾਲੀ ਗਲਤੀ ਹੁੰਦੀ ਆ, ਵੱਡਿਆਂ ਦਾ ਉਹ ਤੋਂ ਬਚਾਉਂਦਾ ਹੀ ਆ।
ਹਾਂ, ਤੇ ਫਿਰ ਹੁਣ ਦੇਖੋ ਜੀ, ਮੈਂ ਇੱਥੇ ਖੜਾ ਸੀਗਾ, ਆਹ ਤਿੰਨ ਕੁਣੀ ਤੇ ਦੋ ਵਾਰੀ ਖੜਾ ਤੇ ਤੁਰੇ ਆਉਂਦੇ ਨੇ, ਇੱਕ ਵਿੱਚ ਦੋ ਵਾਰੀ, ਦੋ ਵਾਰੀ ਵਿੱਚ ਖੜੇ ਦੇ ਵਿੱਚ ਮਾਰਤਾ, ਉਹਦੇ ਵਿੱਚ ਮੇਰੇ ਕੀ ਕਸੂਰ ਹੈ?
ਸੱਚਾਈ ਆ। ਹਾਂ ਹਾਂ, ਕੋਈ ਕਸੂਰ ਨਹੀਂ।
ਉਹਦੇ ਵਿੱਚ ਮੇਰਾ ਕਸੂਰ ਆ?
ਨਹੀਂ, ਕੋਈ ਕਸੂਰ ਨਹੀਂ ਗਾ।
ਜੇ ਖੜੇ ਵਿੱਚ ਹੀ ਮਾਰੀ ਜਾਊਗਾ।
ਤੁਹਾਡੇ ਨਾਲ ਸਾਰਾ ਸ਼ਹਿਰ ਖੜ ਗਿਆ ਸੀ ਨਾ, ਸਾਰਾ ਦੁਨੀਆ ਆ ਕੇ ਖੜ ਗਈ ਵੀ ਸਹੀ ਆ, ਉਹ ਬੱਚੇ ਪਲਣੇ ਆ, 7 ਸਾਲ ਦੀ ਸਜ਼ਾ ਨਹੀਂ ਹੋਣੀ ਚਾਹੀਦੀ।
ਹਾਂ, ਹੋਣੀ ਨਹੀਂ ਚਾਹੀਦੀ।
ਇਹ ਗੱਲ ਮੈਂ ਹੋਰਾਂ ਪੱਤਰ ਵੀ।
ਹੁਣ ਆਪਣੇ ਯੂਪੀ ਦੇ ਵਿੱਚ ਡਰਾਈਵਰ ਨੂੰ ਸਜ਼ਾ ਕੀਤੀ ਹੋਈ ਆ, 10 ਸਾਲ ਦੀ ਸਜ਼ਾ ਕਰਤੀ, 7 ਸਾਲ
ਹਾਂ, ਤੇ ਉਹਦੇ ਲਈ ਸਾਰੇ ਧਰਨੇ ਤੇ ਬੈਠੇ ਆ ਨਾ, ਸਾਰਾ ਜਾਮ ਕਰਤਾ ਸੀਗਾ। ਤੁਸੀਂ ਇਹ ਕੀਤਾ ਨਾ, ਸਾਨੂੰ ਖੁਸ਼ੀ ਹੋਈ ਵੀ ਇਕਜੁੱਟ ਹੋ ਗਏ ਸਾਰੇ। ਕਿੰਨੇ ਜਾਣੇ ਤੁਸੀਂ ਹਿਮਾਚਲ ਤੱਕ ਟਰੱਕ ਖੜ ਗਏ ਸੀ, ਕੰਨਿਆ ਕੁਮਾਰੀ ਤੋਂ ਲੈ ਕੇ ਸਾਰੇ ਕਿਤੇ।
ਸਾਰੇ ਕਦੇ ਖੜ ਗਏ ਸੀਗੇ ਜੀ। ਤੇ ਇਹਨੇ ਕਹਿਤਾ ਨਹੀਂ, ਇਹ ਨਹੀਂ ਲੱਗ,
ਹੁਣ ਪਤਾ ਕੀ ਗੱਲ ਆ, ਪਤਾ ਕੀ ਕਰਨਾ ਸੀਗਾ ਹੁਣ ਆਪਾਂ?
ਇਹਨੇ ਕੱਢ ਦਿੱਤਾ।
ਪਤਾ ਕੀ ਕਰਨਾ ਸੀ? ਟਰੱਕ ਯੂਨੀਅਨ ਵਾਲੇ ਨੂੰ ਮੈਨੂੰ ਬੁਲਾਉਂਦੇ ਤੁਸੀਂ, ਮੇਰਾ ਨੰਬਰ ਲੈ ਲੈਂਦੇ, ਆਪਾਂ ਉੱਥੇ ਸਾਈਨ ਕਰਦੇ, ਠੀਕ ਹੈ, ਐਸਡੀਐਮ ਨੂੰ ਪੱਤਰ ਦਿੰਦੇ ਤੇ ਸਾਰਾ ਆਪਾਂ ਰੋਡ ਬਲੌਕ ਕਰਦੇ ਯਾਰ। ਆਪਣੇ ਟਰੱਕ ਯੂਨੀਅਨ ਨਾਲ ਹੀ ਹੈ ਨਾ ਸਾਰੀ, ਤੇ ਮੈਂ ਲਾਈਵ ਕਰਦਾ ਆ ਕੇ ਬਈ ਯਾਰ ਆਪਣੇ ਬਾਈ ਨੇ ਆ ਏਦਾਂ ਕਰੇ, ਜਾਮ ਕਰ ਦਿੰਦੇ ਆਪਾਂ ਰੋਡ। ਜੇ ਆ ਮੈਂ ਹੋਰਾਂ ਵਾਂਗੂ ਨਹੀਂਗਾ, ਮੈਂ ਕੱਲਾ ਦੇਖ ਤੇਰਾ ਇੱਕ ਤਾਂ ਮੰਨਦਾ ਹੋਏਗਾ, ਸੱਚੀ ਤੇਰੇ ਰੱਬ ਨੂੰ ਮੰਨਦਾ ਨਾ।
ਨਹੀਂ ਨਹੀਂ, ਇੱਕ ਮਿੰਟ ਸਰ, ਇੱਕ ਮਿੰਟ ਸਰ,
ਮੇਰੇ ਬੱਚੇ ਆ ਛੋਟੇ ਛੋਟੇ, ਮੇਰੇ ਛੋਟੀਆਂ ਕੁੜੀਆਂ, ਸੁਣ ਲੈ ਪਹਿਲਾਂ।
ਸਰ ਇੱਕ ਮਿੰਟ ਸਰ, ਇੰਨੀ ਪਤਾ ਕੀ ਆ ਸਰ, ਇੰਨੇ ਬਿਨਾਂ ਕੋਈ ਨਹੀਂ ਉੱਠਦਾ,
ਹਾਂ, ਨਹੀਂ ਉੱਠਦਾ, ਆਹ ਸੱਚਾਈ ਗੱਲ ਹੈ, ਜਗਾਉਣਾ ਪੈਂਦਾ।
ਇੰਨੇ ਬਿਨਾਂ ਕੋਈ ਨਹੀਂ ਉੱਠਦਾ।
ਤੁਸੀਂ ਆਪਣੀ ਗੱਲ ਨਹੀਂ ਉੱਠਦਾ ਨਹੀਂ।
ਕੋਈ ਉੱਠ ਖੜੂਗਾ? ਕੋਈ ਉੱਠੂਗਾ? ਤੁਹਾਨੂੰ ਘਰੇ ਜਾ ਕੇ ਕਹਾਂਗੇ, ਤੁਹਾਨੂੰ ਘਰੇ ਜਾ ਕੇ ਕਹਾਂਗੇ ਵੀ ਯਾਰ ਆਹ ਗੱਲਬਾਤ ਆ, ਤੇ ਤੁਸੀਂ ਨਾਲ ਤੁਰ ਪੋਗੇ, ਚੱਲ ਕੋਈ ਨਹੀਂ ਯਾਰ ਚੱਲਾਂਗੇ।
ਸਹੀ ਹੈ। ਮੇਰਾ ਨਾਮ ਸੁਣਿਆ ਕਦੇ
ਤੁਸੀਂ ਇੰਨੀ ਗੱਲ ਕਹਿ ਦੋਗੇ ਚੱਲਾਂਗੇ।
ਵੀਰ? ਆਪਾਂ ਮਿਲੇ ਨਾ, ਪਹਿਲੀ ਵਾਰ ਮਿਲੇ ਨਾ ਅੱਜ।
ਹਾਂਜੀ,
ਤੁਸੀਂ ਟਰੱਕ 'ਚ ਕਿਹਨੂੰ ਜਾਣਦੇ ਹੋ? ਟਰੱਕ ਯੂਨੀਅਨ 'ਚ ਕਿਹਨੂੰ ਜਾਣਦੇ ਹੋ?
ਸਭ ਨੂੰ ਜਾਣਦੇ।
ਉਹਨੂੰ ਕਹੀਏ ਵੀਪੀ ਸਿੰਘ ਨਾਂ ਲਈਓ, ਠੀਕ ਹੈ। ਉਹਨੂੰ ਅੱਧੀ ਰਾਤ ਨੂੰ 3 ਵਜੇ ਵੀ ਆਵਾਜ਼ ਮਾਰੋਗੇ ਨਾ, 3 ਵਜੇ ਰਾਤ ਨੂੰ, ਜੇ ਬੱਚਿਆਂ ਨੂੰ ਲੋੜ ਆ ਜਾਂ ਕਿਸੇ ਚੀਜ਼ ਦੀ ਘਰੇ ਲੋੜ ਆ, ਮੈਂ ਖੜੂੰਗਾ। ਕਿ ਇਹ ਨਹੀਂ ਗਾ ਵੀ ਮੈਂ ਵੱਡਾ ਪੱਤਰਕਾਰ ਆ, ਨਿੱਕਾ ਜਿਹਾ ਹੈਗਾ, ਛੋਟੀ ਜਿਹੀ ਔਕਾਤ ਆ ਮੇਰੀ, ਮੈਂ ਤਾਂ ਇੰਨੇ ਜੋਗਾ ਹੈ ਨਹੀਂਗਾ ਵੈਸੇ। ਪਰ ਤੁਸੀਂ ਜਿਹੜੀ ਗੱਲ ਕਹੀ ਹੈ ਨਾ, ਖਰੇ ਆਨੀ ਸੱਚ ਕਹੀ ਹੈ ਵੀ ਡਰਾਈਵਰਾਂ ਤੇ ਜਿਹੜਾ ਕੀ ਆ ਰੋਬ ਪਾ ਦਿੰਦੇ ਨੇ, ਉਹਨਾਂ ਤੇ ਪਰਚਾ ਕੱਟ ਦਿੰਦੇ ਨੇ, ਇਹ ਸੱਚਾਈ ਆ।
ਪਤਾ ਕੀ, ਕਈ ਵਾਰੀ ਸਰ, ਕਈ ਵਾਰ ਨਾ ਅਸੀਂ ਖੜੇ,
ਵੀਰ ਥੋੜਾ ਨੀਚੇ ਆ ਜਾਏਗਾ।
ਕਈ ਵਾਰੀ ਅਸੀਂ ਖੜੇ ਹੁੰਦੇ ਆ,
ਇਹ
ਖੜਿਆਂ ਦੇ ਵਿੱਚ ਮਾਰ ਕੇ ਤੁਰ।
ਮੈਂ ਪਤਾ ਕਿਉਂ ਨਹੀਂ ਤੈਨੂੰ ਨੀਚੇ ਵਾਲੀ ਵੀਰ ਕਹਿ ਰਿਹਾ ਵੀ ਤੂੰ ਇਹ ਜਾਣ ਕੇ ਕਰਦਾ। ਹੱਥ ਦੇਖ, ਮੈਂ ਗਲਤ ਮੈਂ ਤਾਂ ਕਰ ਰਿਹਾ, ਮੇਰੇ ਤੋਂ ਨਾ ਫੜਿਆ ਨਹੀਂ ਜਾ ਰਿਹਾ ਸੀ। ਤਾਂ ਆਪਾਂ ਜੇ ਇਹਦਾ ਵਿਸ਼ਵਾਸ ਕਰਦਾ ਇੱਥੇ ਮੇਰਾ ਭਰਾ ਬਣ ਕੇ।
ਤੁਸੀਂ ਮਿਹਨਤ ਨਹੀਂ ਕਰਦੇ ਜੀ, ਅਸੀਂ ਮਿਹਨਤ ਕਰਦੇ ਹਾਂ। ਵੇਖੋ,
ਸਹੀ ਆ, ਸੱਚਾਈ ਆ, ਹੱਥ ਤੇਰੇ ਸਹੀ ਆ, ਅਸੀਂ ਨਹੀਂ ਕਰਦੇ।
ਹਾਂ, ਮਿਹਨਤ ਕਰਦੇ, ਨਾਲੇ ਦੋ ਉਂਗਲਾਂ ਹੀ ਚੱਲਦੀਆਂ,
ਨਹੀਂ ਨਹੀਂ, ਸਹੀ ਆ।
ਇੱਕ ਹੱਥ ਹੀ ਚੱਲਦਾ।
ਮੇਰੇ ਨਾਲ ਅੱਧੇ ਨਾਲੋਂ ਮੇਰਾ ਮਾਸੜ ਡਰਾਈਵਰ ਆ, ਠੀਕ ਹੈ, ਟਰਾਂਸਪੋਰਟ ਆ ਜਲੰਧਰ ਦੇ ਵਿੱਚ। ਇੱਕ ਟਰੱਕ ਸੀਗਾ, ਹੁਣ 47 ਟਰੱਕ ਆ, ਠੀਕ ਹੈ ਨਾ। ਵੱਡੇ ਬਈ ਚਲੋ ਵੱਡੇ ਹੋ ਗਏ, ਹੌਲੀ ਹੌਲੀ ਮਿਹਨਤ ਕੀਤੀ, ਦਾਦੇ ਪੜਦਾਦੇ ਦੇ ਚੱਲਦਾ ਵਧਾ ਲਿਆ। ਆਪਾਂ ਨੂੰ ਡਰਾਈਵਰ ਦੀ ਪਤਾ ਕਦਰ। ਇੱਥੇ ਕਰੋਨਾ 'ਚ ਨਾ ਰੋਟੀ ਮੁਕਤਸਰ ਰੋਡ ਤੇ ਮਹਿੰਦੀ ਰੱਤਾ ਪੱਤਰਕਾਰ ਤਾਂ ਹੋਰ ਸਾਰੇ ਅਸੀਂ ਜਿੰਨੇ ਵੀ ਟਰੱਕ ਡਰਾਈਵਰ ਸੀਗੇ, ਕਿਉਂਕਿ ਪਤਾ ਨਹੀਂ ਸੀ ਵਿਚਾਰਿਆਂ ਨੂੰ, ਬਾਹਰੋਂ ਆਏ ਸੀ, ਤੇ ਅਸੀਂ ਆਪ ਰੋਟੀ ਦੇ ਕੇ ਆਉਂਦੇ ਰਹੇ ਹਾਂ। ਆਪ ਜਾ ਕੇ ਘਰੋਂ ਪਕਾ ਕੇ ਜਾ ਕੇ ਰੋਟੀ ਦੇ ਕੇ ਆਏ ਆ।
ਪਤਾ ਕੀ ਆ, ਆਪਾਂ ਇਹ ਚੀਜ਼ ਸੋਚਦੇ ਆ, ਆਹ ਗਲਤ ਕਾਨੂੰਨ।
ਨਹੀਂ ਨਹੀਂ, ਸਹੀ ਹੈ।
ਪਤਾ ਕੀ ਹੈ ਜੀ,
ਨੀਚੇ ਦਾ ਪਤਾ ਕੀ ਗੱਲ ਆ, ਸਾਲਾ ਵੀ ਸੀ ਵਿੱਚ ਕੋਈ, ਸਾਲੇ ਦਾ ਰੋਲਾ ਸੀ।
ਉਹ ਤਾਂ ਆਪਾਂ ਐ ਕਹਿੰਦੇ ਆ ਵੀ ਮੇਰਾ ਸਾਲਾ ਜੇ ਕੋਈ ਗੱਲ ਨਹੀਂ, ਇੱਥੇ ਆਪਣੇ ਕਹਿ ਦੇਵੇ ਵੀ ਆ ਜਾ ਤੇ ਆਪਾਂ ਆ ਜਾਂਗੇ।
ਮਾਫੀ ਮੰਗ ਲੈ, ਮਾਫੀ ਮੰਗ ਲੈ ਬਸ।
ਹਾਂ,
ਤੇ ਜਿਹੜਾ ਕਾਨੂੰਨ ਆ ਇਹ ਵਾਕਈ ਸਹੀ ਆ।
ਇਹ ਸਹੀ।
ਵੀਰ ਮੇਰਾ ਭਰਾ, ਮੈਂ ਵੀ ਤੇਰੇ ਨਾਲ ਹੀ ਨੀਚੇ ਉਤਰੂੰਗਾ, ਮੈਂ ਉਤਰਨਾ ਹੀ ਨਹੀਂ ਉਹਨਾਂ ਚਿਕਰ। ਆ ਵੀ ਤੇਰੇ ਨਾਲ ਵਾਅਦਾ ਰਿਹਾ, ਮੇਰੇ ਬੱਚਿਆਂ ਦੀ ਸਹੁੰ, ਮੈਂ ਵੀ ਤੇਰੇ ਨਾਲ ਹੀ ਉਤਰੂੰਗਾ, ਨਹੀਂ ਤਾਂ ਮੈਂ ਉਤਰਨਾ ਨਹੀਂਗਾ।
ਆਪਾਂ ਤਾਂ ਬਈ ਉੱਤੇ ਪੈਂਦੇ ਆ।
ਮੇਰੇ ਨਾਲ ਇੱਥੇ ਖੜ ਜਾ, ਇੱਥੇ ਪਤਾ ਹੀ ਆ ਮੇਰੀ, ਪਤਾ ਹੀ ਆ ਮੇਰੀ ਚੜਾਈ ਹੋ ਜੂਗੀ ਭਰਾ।
ਆਪਾਂ ਤਾਂ ਪਤਾ ਕੀ,
ਇੱਕ ਗੱਲ ਸੁਣ, ਤੂੰ ਕਹਿੰਦਾ ਨਾ, ਤੂੰ ਤਾਂ ਕਹਿਤਾ ਵੀ ਮੋਦੀ ਕਾਨੂੰਨ ਗਲਤ ਆ, ਮੈਂ ਵੀ ਕਹਿਤਾ, ਆਪਾਂ ਖੜ ਗਏ ਨਾ ਇੰਨੇ ਚ ਯਾਰ ਮੇਰਾ ਵੀ ਬਣ ਜੂ ਕੁਛ, ਮੇਰੀ ਰੋਟੀ ਰੋਜੀ ਰੋਟੀ।
ਪਤਾ ਕੀ ਹੈ, ਉਹਦਾ ਠੀਕ ਹੈ ਜੀ, ਪਰ ਥੱਲੋਂ ਬੰਦਾ ਨਹੀਂ।
ਨਹੀਂ ਆਂਦਾ, ਨਹੀਂ ਆਂਦਾ, ਕੋਈ ਨਹੀਂ ਆਂਦਾ, ਮੈਂ ਬੈਠੂ ਯਾਰ ਨਾਲ ਤੇਰੇ। ਨੀਚੋਂ ਕੋਈ ਆ ਗਿਆ ਮੈਂ ਜ਼ਿੰਮੇਵਾਰ ਆ। ਆਪਾਂ ਦੋਵੇਂ ਉਤਰਾਂਗੇ, ਤੇਰਾ ਸਾਲਾ ਮਾਫੀ ਮੰਗੂਗਾ, ਆਪਾਂ ਦੋਵੇਂ ਨੀਚੇ ਉਤਰਾਂਗੇ।
ਪਤਾ ਕੀ ਹੈ, ਤੁਸੀਂ
ਆ ਲਾਈਵ ਚੱਲ ਰਿਹਾ, ਲਾਈਵ 'ਚ ਹੀ ਕਹਿ ਰਿਹਾ ਮੈਂ।
ਚਾਹੋਗੇ ਨਾ, ਤੁਸੀਂ ਚਾਹੁੰਦੇ ਹੋ ਨਾ ਵੀ
ਯਾਰ ਮੈਨੂੰ ਸੁੱਟਦੀ ਗੱਲ ਸੁਣ, ਪਤਾ ਮੈਂ ਜ਼ਬਾਨ ਵਾਲਾ ਬੰਦਾ, ਮੈਂ ਜ਼ਬਾਨ ਵਾਲਾ ਬੰਦਾ।
ਤੁਹਾਡਾ ਦਿਲ ਇਹ ਨਾ, ਤੁਸੀਂ ਦਿਲ ਤੋਂ ਤੁਹਾਡੇ ਨਾ ਵੀ ਬੈਲਟ ਲਾ ਕੇ ਆ ਜਾਣਾ।
ਆ ਕੇ ਆ ਲੈ, ਆ ਇਹ ਆ ਚੱਕ, ਇਹ ਆਪਾਂ ਨੂੰ ਬੈਲਟ ਬੁਲਟ ਦਾ ਯਾਰ ਕਿੱਧਰੋਂ ਖੋਲੂ, ਮੈਨੂੰ ਤਾਂ ਖੋਲਣੀ ਵੀ ਆ ਲੈ।
ਜਦੋਂ ਮੈਂ ਬੈਲਟ ਤੋਂ ਬਿਨਾਂ ਆ ਸਕਦਾ,
ਪਤਾ ਕੀ ਗੱਲ ਆ, ਮੈਨੂੰ ਚੜਨਾ ਨਹੀਂ ਆਂਦਾ ਸੀ। ਉਹ ਕਹਿੰਦੇ ਜੇ ਚੜਨਾ ਤੁਸੀਂ ਪੱਤਰਕਾਰ ਹੋ ਤਾਂ ਬੈਲਟ ਪਾ ਕੇ ਜਾਓ।
ਮੇਰੀ ਗੱਲ
ਉਹਨਾਂ ਨੇ ਕਿਹਾ ਮੈਨੂੰ, ਮੈਂ ਨਹੀਂ ਪਾ ਕੇ ਆਉਣ ਲੱਗਿਆ ਸੀ। ਆ ਲੈ ਬੈਲਟ ਵੀ ਲਾ ਦਿੰਦੇ ਯਾਰ, ਲੈ ਆ ਲੈ, ਆ ਭਰਾਵਾ ਲੈ,
ਇਹ ਵੀ ਤੁਹਾਨੂੰ ਮੈਂ ਸਿਖਾ ਦੂੰਗਾ, ਇਹ ਚੀਜ਼ ਮੈਂ ਤੁਹਾਨੂੰ ਸਿਖਾ ਦੂੰਗਾ। ਹੋਰ ਦੱਸੋ
ਆ ਲੈ ਬੈਲਟ ਦੀ ਯਾਰ, ਆਪਾਂ ਬੈਲਟ ਤੋਂ ਕੀ ਲੈਣਾ। ਆ ਲੈ ਤੇਰੇ ਸਾਹਮਣੇ ਲਾ ਦਿੰਦੇ ਆ। ਮੈਨੂੰ ਤਾਂ ਪਾਈ ਪਤਾ ਨਹੀਂ ਕਿਵੇਂ ਆ ਸਾਲਿਆਂ ਨੇ।
ਤੁਸੀਂ, ਇਹ ਚੀਜ਼ ਮੈਂ ਤੁਹਾਨੂੰ ਸਿਖਾ ਦੂੰਗਾ, ਮੈਂ ਬੈਲਟ ਤੇ ਚੜ੍ਹਨਾ ਵੀ ਸਿਖਾ ਦੂੰਗਾ।
ਆ ਬੈਲਟ ਬੁਲਟ ਆ ਲੈ ਯਾਰ, ਬੈਲਟ ਲੈ ਸੀ, ਪਰ ਸ਼ਰਤ ਇਹ ਹੈ ਮੇਰੇ ਨਾਲ ਆਏਗਾ ਇੱਥੇ, ਫਿਰ ਬੈਲਟ ਲਾ ਦਿੰਦਾ। ਆ ਲੈ,
ਆਪਾਂ ਤਾਂ ਵੀਰੇ ਆਪਾਂ ਆਹੀ ਕਹਿੰਦੇ ਆ ਵੀ ਆ ਜਿਹੜਾ ਹੈ ਨਾ ਗਲਤ ਕੀਤਾ ਹੋਇਆ ਕਾਨੂੰਨ,
ਸਹੀ ਹੈ।
ਇਹਦੇ ਵਿੱਚ 10 ਸਾਲ ਦੀ ਸਜ਼ਾ,
ਹੂੰ
ਤੇ 7 ਸਾਲ 10 ਸਾਲ ਦੀ ਸਜ਼ਾ ਤੇ 10,000 ਰੁਪਏ ਜੁਰਮਾਨਾ।
ਜੀ।
ਇਹ ਵਿੱਚ ਕੀ ਹੋਇਆ ਜੇ ਆਪਾਂ ਨੂੰ ਪਿੱਛੋਂ
ਆ ਮੇਰਾ ਵੀਰ ਆ ਤੇ ਸੱਚ ਲਾਈ ਮੈਂ ਵੀ ਆ ਗਿਆ ਤੇ ਕਵੇ ਆ ਵੀਰ ਨੇ ਜਿਹੜੀ ਗੱਲ ਕਹੀ ਆ ਲੱਖ ਰੁਪਏ ਦੀ ਕਹੀ ਆ, ਠੀਕ ਆ। ਤੇ ਡਰਾਈਵਰ ਵੀਰਾਂ ਵੱਲ ਜਿੰਦਾਬਾਦ ਆ। ਤੇ ਮੇਰੇ ਭਰਾ ਨੇ ਨਾ ਅੱਜ ਮਾਣ ਰੱਖ ਲਿਆ ਯਾਰ ਮੇਰਾ, ਮੈਂ ਵੀ ਬੱਚਿਆਂ ਵਾਲਾ ਤੇ ਚਲੋ ਸੇਵਾ, ਮੈਂ ਯਾਰ ਦਿਲ ਖੁਸ਼ ਹੋ ਗਿਆ ਬਈ ਯਾਰ, ਲਵ you ਯਾਰ, ਬਸ ਮੇਰਾ ਮਨ ਭਰਿਆ ਯਾਰ।
ਪਤਾ ਕੀ ਹੈ ਭਾਈ ਆਪਾਂ ਇਹ
ਯਾਰ, ਮੇਰਾ ਭਾਵ ਨੇ ਮਨ ਭਰਿਆ ਆ ਭਰਾ ਨੇ, ਸਹੁੰ ਲੱਗੇ ਮੇਰਾ ਮਨ ਭਰਿਆ ਆ। ਜਾਵੜੇ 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 ਜਾਣ ਨਹੀਂ ਨਹੀਂ ਨੀਚੇ ਜਾਵੜਾ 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 ਜਾ ਜਾ।
ਤੂੰ ਗਲਤ ਚੜਿਆ।
ਨਹੀਂ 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 ਨਹੀਂ, ਨੀਚੇ ਜਾ ਰਿਹਾ, ਨੀਚੇ ਜਾ ਰਿਹਾ।
ਇਹ ਨਾ ਸੋਚੀ ਤੂੰ ਗਲਤ ਲੈ ਕੇ ਆਉਣਾ।
ਯਾਰ ਇੱਧਰ ਛੱਡ ਯਾਰ, ਮੈਂ ਲਾਤੀ ਨਾ ਤੂੰ ਮੇਰੇ, ਜੇ ਮੈਂ ਮਾਰੂ ਨਾਲ ਮਾਰੂ ਯਾਰ, ਲਾਈਵ ਚੱਲਦਾ ਪਿਆ, ਮੈਂ ਝੂਠ ਨਹੀਂ ਮਾਰਦਾ ਪਿਆ ਯਾਰ। ਲਵ you ਯਾਰ, ਮੇਰੇ ਬੱਚੇ ਨਾ ਤੂੰ।
ਇਹ ਭਾਜੀ ਕਹਿੰਦੇ ਆ ਵੀ ਆਹ ਕੰਮ ਨਹੀਂ ਹੋਣਾ ਚਾਹੀਦਾ।
ਆ ਵੀਰ ਨੇ ਨਾ ਜਿਹੜੀ ਗੱਲ ਕਹੀ ਆ ਲੱਖ ਰੁਪਏ ਦੀ ਕਹੀ ਆ ਵੀ ਕਾਨੂੰਨ ਜਿਹੜੇ ਆ ਨਾ ਉਹ ਗਲਤ ਬਣੇ ਆ। ਤੇ ਵੀਰ ਜਿਹੜਾ ਵਾ ਨਾ ਬਸ ਜਿਹੜਾ ਇਹਨੇ ਕੀਤੀ, ਡਰਾਈਵਰ ਵੀ ਹੈ ਇੱਕ, ਹੱਥ ਦੇਖ ਵੀਰ ਦੇ, ਮੈਨੂੰ ਦਿਖਾ ਰਿਹਾ ਸੀ, ਦਿਖਾਈ ਭਰਾ, ਮੈਂ ਤੁਹਾਨੂੰ ਦਿਖਾਣਾ 2 ਮਿੰਟ। ਇਹ ਆ ਵੀਰ ਦੇ ਹੱਥ ਆ ਦੇਖੋ, ਦੋ ਉਂਗਲਾਂ ਚੱਲਦੀਆਂ ਨਹੀਂ ਨਾ ਵੀਰ ਦੀਆਂ। ਆ ਇੱਧਰੋਂ ਦਿਖਾਓ।
ਇਹ ਯੂਨੀਅਨ
ਆ ਮਿਹਨਤ ਵਾਲੇ ਹੱਥ ਤੇ ਆਹ ਮੈਂ ਚੜ ਕੇ ਆਇਆ ਨਾ, ਵੀਰ ਹੱਸ ਪਿਆ।
ਇਹ ਯੂਨੀਅਨ ਦੇ ਖਾਤਰ
ਆ ਵੀਰ ਹੱਸ ਪਿਆ, ਮੈਨੂੰ ਕਹਿੰਦਾ ਯਾਰ ਐ ਨਹੀਂ ਚੜਦਾ।
ਇਹ ਯੂਨੀਅਨ ਦੇ ਖਾਤਰ ਵੱਢੀਆਂ ਹੋਈਆਂ ਨਾਲੇ।
ਅੱਛਾ ਆ ਦੇਖੋ, ਆ ਦੇਖੋ, ਆ ਦੇਖੋ ਵੀਰ ਦੇ ਹੱਥ ਤੇ ਮੇਰੇ ਹੱਥ ਦੇਖ ਲਓ। ਮੈਂ ਤਾਂ ਆ ਵੀਰ ਇਹ ਵੀ ਸਮਝ ਗਿਆ ਸੀਗਾ ਵੀ ਇਹਨੂੰ ਸਾਹ ਚੜ ਗਿਆ, ਸਾਹ ਕਹੀ ਜਾਵੇ ਸਾਹ ਲੈ ਕੇ ਆਈ, ਸਾਹ ਲੈ ਕੇ ਰੁਕ ਜਾ।
ਆ ਯੂਨੀਅਨ ਦੇ ਖਾਤਰ ਵੱਢੀਆਂ, ਯੂਨੀਅਨ ਦੇ ਖਾਤਰ।
ਆਇਆ ਥੱਲੇ ਆਇਆ ਉਹ ਤੂੰ ਥੱਲੇ ਆਏਗਾ, ਅਸੀਂ ਵੀ ਤਾਂ ਹੀ ਜਾਵਾਂਗੇ, ਅਸੀਂ ਵੀ ਖੜੇ ਹੋਵਾਂਗੇ ਇੱਥੇ।
ਕੋਈ ਏਡੀ ਵੱਡੀ ਗੱਲ ਨਹੀਂ।
ਉਹ ਇੱਧਰ ਦੀ ਨਾ ਆ, ਪੌੜੀਆਂ ਜਾਂ ਸਿੱਧਾ।
ਮੈਂ ਵੀ ਖਾਸ ਮੈਂ ਮੈਂ ਡਿੱਗਦਾ ਨਹੀਂ ਕੋਈ ਕੁਛ ਨਹੀਂ।
ਨਹੀਂ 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 ਇੱਥੇ।
ਪਤਾ ਕੀ ਆ, ਮੈਂ ਇਹ ਚੀਜ਼ ਚਾਹੁੰਦਾ ਵੀ ਮੈਨੂੰ ਕੋਈ ਗਲਤ ਨਾ ਕਵੇ।
ਤੂੰ ਚੱਲ ਪੌੜੀਆਂ ਦੇ ਰਸਤੇ ਆ, ਤੂੰ ਭਰਾ ਬਣ ਕੇ ਉੱਧਰ ਦੀ ਆ, ਉੱਧਰ ਦੀ ਆ, ਵੀਰ ਬਣ ਕੇ ਉੱਧਰ ਦੀ ਆ, ਪਰਲੇ ਪਾਸੇ ਦੀ। ਇੱਧਰ ਦੀ ਆ, ਵੀਰ ਸਹੀ ਰਸਤੇ ਆ।
ਆ ਜਾ ਆ ਜਾ, ਮੈਂ ਥੱਲੇ ਉਤਰਾਂਗਾ ਪਰ
ਆਇਆ ਭਰਾ, ਆਇਆ, ਅਸੀਂ ਵੀ ਜਾਣਾ, ਆਇਆ ਪੌੜੀਆਂ ਦੀ ਆ ਉੱਧਰ ਦੀ।
ਵੀ ਇਹਨੇ ਕਾਨੂੰਨ ਗਲਤ ਕੀਤਾ।
ਬਿਲਕੁਲ ਸਹੀ ਗੱਲ ਆ। ਕੋਈ ਨੀ, ਕੋਈ ਨੀ, ਆਇਆ।
ਅਸੀਂ ਡਰਾਈਵਰ ਭਰਾ, 10,000 ਰੁਪਇਆ ਕਿੱਥੋਂ ਭਰਾਂਗੇ?
ਚੱਲ ਆਇਆ ਹੁਣ।
10 ਲੱਖ ਰੁਪਇਆ ਕਿੱਥੋਂ ਭਰਾਂਗੇ? ਜੇ 10 ਲੱਖ ਰੁਪਇਆ ਸਾਡੇ ਕੋਲ ਹੋਏ, ਸਾਨੂੰ ਡਰਾਈਵ ਕਰਨ ਦੀ ਕੀ ਲੋੜ ਆ?
ਆ ਰਿਹਾ ਨਾਲ।
ਕਿੰਨੀ ਹੈ?
ਕੋਈ ਨਹੀਂ ਕਹਿੰਦੇ, ਬਸ ਬਸ, ਉਹ ਕੋਈ ਨਹੀਂ, ਕੋਈ ਨਹੀਂ, ਜਾਓ।
ਆਇਆ ਯਾਰ।
ਦੇਖਿਆ ਹੁਣ ਤੱਕ ਇਹ ਉੱਪਰ ਚੜਿਆ ਤੇ ਉਹਨੂੰ ਉਤਾਰ ਦਿੱਤਾ ਗਿਆ।
ਵਿਸ਼ਵਾਸ ਨਹੀਂ ਹੋ ਰਿਹਾ ਸੀ, ਉਹ ਕਿਸੇ ਤੇ ਵਿਸ਼ਵਾਸ ਨਹੀਂ ਕਰ ਰਿਹਾ ਸੀ। ਪਹਿਲਾਂ ਉੱਪਰੋਂ ਕੁਝ ਸੁੱਟ ਰਿਹਾ ਸੀਗਾ ਤੇ ਫਿਰ ਉਹ ਕਹਿੰਦਾ ਵੀ ਤੁਸੀਂ ਸੇਫਟੀ ਬੈਲਟ ਲਾਈ ਆ।
ਜੀ।
ਪਹਿਲਾਂ ਸੇਫਟੀ ਬੈਲਟ ਸੁੱਟੀ, ਮੈਂ ਕਿਹਾ ਮੈਂ ਸੇਫਟੀ ਬੈਲਟ ਥੱਲੇ ਸੁੱਟ ਦੇਣਾ, ਹੈਲਮਟ ਸੁੱਟ ਦੇਣਾ ਜੇ ਤੈਨੂੰ ਵਿਸ਼ਵਾਸ ਆ।
ਜੀ। ਜੀ। ਜੀ।
ਕਹਿੰਦਾ ਧੱਕਾ ਮਾਰੂੰਗਾ ਜੇ ਤੂੰ ਸੇਫਟੀ ਬੈਲਟ ਲਾਈ ਆ, ਮੈਂ ਪੱਟ ਦੂੰਗਾ। ਮੈਂ ਕਿਹਾ ਆ ਚੱਕ, ਉਹ ਵੀ ਸੁੱਟਤੀ। ਫਿਰ ਉਹਨੂੰ ਥੋੜਾ ਭਰੋਸਾ ਹੋ ਗਿਆ ਆਪਣੇ ਤੇ।
ਜੀ। ਜੀ।
ਤੇ ਫਿਰ ਉਹਨੇ ਦੱਸੀ ਗੱਲ ਵੀ ਮੈਂ ਇੱਕ ਕਾਨੂੰਨਾਂ ਕਰਕੇ ਤੇ ਇੱਕ ਪਰਿਵਾਰ 'ਚ ਕੋਈ ਹੈਗਾ, ਉਹਨਾਂ ਤੋਂ ਜਿਹੜਾ ਕੀ ਆ ਅਸੀਂ ਦੁਖੀ ਹੋ ਕੇ ਇਹ ਕਾਰਵਾਈ ਕੀਤੀ, ਚੜ੍ਹੇ ਆ। ਤੇ ਫਿਰ ਹੌਲੀ ਹੌਲੀ ਉਹਨੂੰ ਗੱਲਾਂ 'ਚ ਜਿਵੇਂ ਵੀ ਉਹਦਾ ਸੀਗਾ ਵਲਵਲਾ ਦਿਲ ਦਾ, ਉਹ ਹੌਲਾ ਕੀਤਾ ਤੇ ਉਹਨੂੰ ਥੱਲੇ ਲਿਆਉਣ ਦੀ ਕੋਸ਼ਿਸ਼ 'ਚ ਆਪਾਂ ਕਾਮਯਾਬ ਰਹੇ ਸਾਰੇ ਪੱਤਰਕਾਰ ਵੀਰਾਂ ਦਾ, ਕਿਉਂਕਿ ਪ੍ਰੈਸ ਤੇ ਜਿਹੜਾ ਟਰਸਟ ਹੁੰਦਾ, ਪ੍ਰੈਸ ਕਰਕੇ ਹੀ ਜਿਹੜੀ ਆਹ ਜਿੱਤ ਹੋਈ ਆ ਵੀ ਪ੍ਰੈਸ ਤੇ ਲੋਕੀ ਟਰਸਟ ਕਰਦੇ ਨੇ ਤੇ ਆਪਣੀ ਗੱਲ ਰੱਖਦੇ ਨੇ, ਤੇ ਪ੍ਰੈਸ ਹੀ ਜਿਹੜੀ ਆਪਣੀ ਲੋਕਾਂ ਦਾ ਉਹ ਜਰੀਆ ਜਿਹੜੀ ਗੱਲ ਰੱਖਣ ਲਈ ਅੱਗੇ ਆਉਂਦੀ ਆ, ਤੇ ਉਸੇ ਜਰੀਏ ਹੀ ਪ੍ਰੈਸ ਨੂੰ ਮੈਂ ਜਿੰਦਾਬਾਦ ਕਹੂੰਗਾ ਸਾਰੀ ਨੂੰ ਜੇ।
ਜੀ।